ਕਰਦੇ ਕਿ ਕਦੀ ਤੁਸੀਂ ਸਫਾਈ ਕੀਤੀ ਆ?
ਆ ਲਿਆਓ ਭਾਜੀ, ਅੱਗੇ ਲਿਆਓ, ਇੱਧਰ ਲਿਆਓ ਭਾਜੀ, ਭਾਜੀ।
ਕਰ ਕਰ ਫੋਨ ਹੋ ਗਿਆ ਉਹ ਇੱਥੇ।
ਦੰਦ ਜਿਹੜਾ ਬੀਕਾਨੇਰ ਵਾਲੇ ਆ ਤੇ ਤੇਰੇ।
ਇੱਧਰ ਇੱਧਰ ਹੋ ਮਾੜਾ ਜਿਹਾ, ਬਣਾ ਬਣਾਉਣ ਦਿਓ ਮਾੜਾ ਜਿਹਾ। ਹਾਂਜੀ ਚੀਨਾ ਸਾਹਿਬ।
ਆ ਥੱਲੇ ਵਾਲਾ
ਆ ਵੇਖ ਭਾਈ, ਇੱਧਰ ਆ, ਇੱਧਰ ਆ, ਆ ਵੇ।
ਨਦੀ ਬੜੀ ਗੰਦੀ ਆਉਂਦੀ।
ਆਓ ਥੱਲੇ ਮਾਰ, ਇੱਧਰ ਆ, ਉਧਰ ਲੈ।
ਇੱਕ ਮਿੰਟ।
ਇਹ ਬੀਕਾਨੇਰ ਦੀ ਵਰਕਸ਼ਾਪ ਕੌਣ ਆ? ਉਹਨਾਂ ਨੂੰ ਬੁਲਾਓ ਉਹਨੂੰ।
ਆ ਇੱਧਰ ਵੇਖੋ, ਬੀਕਾਨੇਰ ਦਾ ਸਮਾਨ ਹੈ।
ਆ ਬੀਕਾਨੇਰ ਦਾ, ਬੀਕਾਨੇਰ ਦਾ ਸਮਾਨ ਵੇਖੋ।
ਆ ਇੱਧਰ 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 ਵੇਖੋ, ਥੱਲੇ ਵੇਖੋ ਚੀਨਾ ਸਾਹਿਬ।
ਆ ਭਾਜੀ ਲਿਆਓ ਇੱਧਰ, ਬਣਾਓ ਵੀਡੀਓ, ਇੱਧਰ ਵੇਖੋ।
ਆਹ ਕੈਂਡੀ 'ਚ ਲੱਗਾ ਇਹ ਆਹ ਇਹਦਾ ਵੇਸਟ ਹੋਇਆ ਨਾ ਇਹਨਾਂ ਦਾ।
ਇਹ ਫੇਰ ਉਹਦੇ ਤੇ
ਆਹ ਆਹ ਬ੍ਰੈਡ ਖਰਾਬ, ਜਿਹੜੇ ਬ੍ਰੈਡ ਖਰਾਬ ਨੇ ਉਹ ਇਹਨਾਂ ਨੇ ਆਪਦੇ ਚ ਪਾਉਣੇ ਆ।
ਲਿਆ ਇੱਧਰ।
ਆਹ ਇਹ ਦੇਖੋ, ਆਹ ਦੇਖੋ।
ਗਲਤੀ ਜੀ, ਗਲਤੀ ਜੀ, ਇੱਧਰ ਮਾਰੋ, ਆ ਵੇਖੋ।
ਆਹ ਕਿਹੜਾ ਕੈਮੀਕਲ ਹੈ ਸਾਰਾ?
ਆ ਕੀ ਆ? ਕੈਮੀਕਲ ਕਿਹੜਾ ਆ?
ਰੰਗ ਆ ਆਹ ਚਲਾਵੇ ਬਰੀਕ।
ਹਾਂਜੀ।
ਇੱਧਰ ਵੇਖੋ।
ਆਹ ਆਹ ਬ੍ਰੈਡ ਨਹੀਂ ਚਾਹੋਗੇ।
ਜਾਂ ਪਰੇ ਮੈਨੂੰ ਕੱਢਣ ਤੋਂ ਬਾਹਰ, ਇੱਧਰੋਂ ਬਾਹਰ ਕੱਢ ਲਿਓ। ਆ ਚੁੱਕ ਬਾਲਟੀ।
ਆ ਰਜਿੰਦਰ ਜੀ, ਇੱਧਰ ਨੂੰ ਮਾੜਾ ਜਿਹਾ ਕਰੋ ਖਿਆਲ। ਆਓ ਚੀਨਾ ਸਾਹਿਬ, ਮਾੜਾ ਜਿਹਾ ਇੱਧਰ ਨੂੰ।
ਆਓ ਜੀ, ਆ ਵੇਖੋ ਜੀ, ਆ ਲਓ ਜੀ।
ਓਹੋ,
ਆ ਚਗਾਵਾਂ ਬੀਕਾਨੇਰ ਵਾਲਿਆਂ ਦੀਆਂ।
ਆ ਕ- ਕਰੋ ਇੱਧਰ ਨੂੰ, ਇੱਧਰ ਇੱਧਰ ਨੂੰ ਕਰੋ ਮਾੜਾ ਜਿਹਾ ਚੀਨਾ ਸਾਹਿਬ।
ਆ ਬੀਕਾਨੇਰ ਦੀ, ਬੀਕਾਨੇਰ ਸਵੀਟ ਸ਼ਾਪ।
ਆ ਬੀਕਾਨੇਰ ਵਾਲੇ ਆ ਆ ਜਿਹੜਾ ਵੇਸਟ ਹੈ, ਇਹ ਵੇਸਟ ਜਿਹੜਾ ਇਹਨਾਂ ਨੇ ਫੇਰ ਕੇਕ 'ਚ ਪਾਉਣਾ।
ਵੈਸ਼ਨੋ ਬੀਕਾਨੇਰ। ਇਹ ਇਹ ਵੈਸ਼ਨੋ ਬੀਕਾਨੇਰ, ਜਿਹਨੂੰ ਜਿਹਨੂੰ ਲੋਕ ਸਪੈਸ਼ਲੀ ਕੇਕ ਖਾਂਦੇ ਬੀਕਾਨੇਰ ਚਗਾਵਾਂ ਦੇ, ਆਹ ਹਾਲਾਤ ਜੀ।
ਇੱਕ ਮਿੰਟ, ਇਹ ਹੁਣ ਕਰਿਓ ਇੱਧਰ ਮਾੜਾ ਜਿਹਾ ਚੀਨਾ ਸਾਹਿਬ, ਉਧਰੋਂ ਸਹੀ ਨਹੀਂ ਆਉਂਦੀ।
ਇਹ ਸੁੱਟਣੇ ਵਾਲੀ ਕੈਂਡੀ ਨੇ ਕੰਮ।
ਉਹ ਹੈ ਇਹਦੇ ਵਿੱਚ ਆਓ ਕੈਂਡੀ ਚੋਂ ਕੱਢ ਕੇ
ਹਾਂ, ਹਾਂਜੀ ਹਾਂਜੀ, ਹੁਣ ਕਰਿਓ।
ਨਹੀਂ, ਇਹ ਵੇਸਟ ਜਿਹੜਾ ਕੈਂਡੀ 'ਚ ਰੱਖੀਦਾ।
ਇਹ ਬੀਕਾਨੇਰ ਸਵੀਟ ਜਿਹੜੀ ਆ ਨਾ, ਇਹ ਚਗਾਵੇਂ ਦੀ, ਚਗਾਵੇਂ ਦੀ ਬੀਕਾਨੇਰ ਸਵੀਟ ਦਾ ਜੇ ਆ।
ਗੱਲ ਸੁਣ, ਰੁਕ ਜਾ, ਗੱਲ ਸੁਣ ਲਾ।
ਇਹ ਕੈਂਡੀ ਚੋਂ ਕੱਢਿਆ ਗਿਆ, ਠੰਡੇ ਵੇਸਟ ਆ। ਇਹ ਕੈਂਡੀ ਚੋਂ ਕੱਢਿਆ ਗਿਆ ਸਮਾਨ, ਵੇਸਟ ਕੈਂਡੀ 'ਚ ਰੱਖਦੇ ਆ।
ਕੈਂਡੀ ਚ ਰੱਖਦੇ ਵੇਚ?
ਕੈਂਡੀ ਆ।
ਓਏ ਇਹ ਇਹ ਵੇਸਟ ਕਰਕੇ ਦੁਬਾਰਾ ਤੂੰ
ਨਹੀਂ ਨਹੀਂ, ਇਹਨੂੰ ਕੈਂਡੀ 'ਚ ਰੱਖਦੇ ਜੇ।
ਕੈਂਡੀ 'ਚ ਕਿਉਂ ਰੱਖਿਆ ਜੇ ਮੰਨ ਲਓ ਤੁਸੀਂ ਵਰਤਦੇ ਨਹੀਂ, ਬਾਹਰ ਕਿਉਂ ਰੱਖਿਆ?
ਆ ਚਾਕਲੇਟ, ਆ ਚਾਕਲੇਟ ਜੇ, ਇੱਧਰ ਵੇਖੋ ਭਾਜੀ, ਆ ਚਾਕਲੇਟ ਜੇ ਇਹਨਾਂ ਦੀ, ਆ ਵੀ ਵੇਸਟ ਆ, ਆ ਵੀ ਵੇਸਟ ਆ।
ਆ ਚਾਕਲੇਟ ਆ ਆ ਆ ਮਿੰਗਣਾ ਭੈਣ ਜੋ ਚੁਵਿਆਂ ਦੀਆਂ ਮਿੰਗਣਾ ਮੁੱਕ ਜਾਂਦੀਆਂ ਵੇਖਾ ਆਹ ਪਾਉਣਾ ਜਨਾਂ ਨੇ ਕੀ ਹੈ? ਆ ਪਤਾ ਨਹੀਂ ਕੀ ਖਵਾਈ ਜਾਂਦੇ ਲੋਕਾਂ ਨੂੰ।
ਹੋਰ ਵੀ ਲੱਗੀ ਉਹ ਸਾਰੀ।
ਕੇਕ ਖਾਂਦੇ ਸਾਰ ਤੇ ਬਿਮਾਰ ਹੋ ਜਾਂਦਾ, ਇਸੇ ਕਰਕੇ ਵੀ ਸਾਹਿਬ ਗੰਦ ਨਰਾ ਲੋਕਾਂ ਨੂੰ ਖਵਾਉਂਦੇ ਆ।
ਆਹ ਵੇਖੋ, ਆ ਕੀ ਬਣਾਇਆ ਵਾ। ਆ ਕੇਕ ਹੀ ਬਣਾਉਣ ਦੇ ਇਹਨਾਂ।
ਕੇਕ ਹੀ ਕੇ ਮੈਂ ਤੇ ਭਾਜੀ ਇਹਨਾਂ ਸਾਰਾ ਵੇਸਟ ਕਰੋ ਇਹ ਸਾਰਾ ਕੁਝ ਹੀ, ਸਾਰਾ ਸਾਹਮਣੇ ਸੁੱਟੋ ਇੱਕ ਜੀ, ਕੱਢੋ ਬਾਹਰ।
ਆ ਫੋਟੋ ਯਾਰ ਸਾਹਮਣੇ ਕੱਢ।
ਉਹ ਕਿੱਥੇ ਗਏ ਨੇ? ਉਹ ਉਹ ਫੜੋ ਆਪਣੇ ਵਾਲਾ ਵੇਸਟ ਜਿਹੜਾ ਤੁਸੀਂ ਜਿਹੜਾ ਤੁਸੀਂ ਅੰਦਰ ਸੁੱਟਣਾ ਨਾ, ਜਿਹੜਾ ਤੁਸੀਂ ਅੰਦਰ ਸੁੱਟਣਾ ਉਹਨੂੰ ਕੱਢੋ ਬਾਹਰ।
ਕਰ ਕਹਿੰਦੇ ਖਾਲੀ ਜਾਵਾਂਗੇ ਪੁਲਿਸ ਦਾ ਫਿਰ।
ਹੋਰ ਨਹੀਂ ਨਹੀਂ, ਉਹ ਸੁੱਟੋ ਆਪਣੇ ਹੱਥਾਂ ਕੱਢੋ ਬਾਹਰ।
ਚੁੱਕੋ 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 ਜਿਹੜਾ ਸਮਾਨ ਸੁੱਟਣਾ।
ਅਸੀਂ ਇੱਥੇ ਵੀਡੀਓ ਬਣਾਉਣੀ ਇੱਥੇ ਪੁਲਿਸ ਲੱਗੇ।
ਫੋਟੋ ਸਾਹਮਣੇ ਸਾਡੇ
ਇੱਧਰ ਆਓ ਇੱਧਰ, ਨਹੀਂ ਤਾਂ ਪੁਲਿਸ ਪਤਾ ਲੱਗੇ ਤੁਹਾਡੇ ਐਫ ਆਰ ਆਈ ਹੋਣੀ ਹੋਣੀ ਹੈ।
ਸਾਹਮਣੇ ਉਹ ਕੱਢ ਬਾਹਰ।
ਕੱਢੋ ਜਿਹੜਾ ਵੇਸਟਿੰਗ ਸਮਾਨ, ਲਿਆਓ ਸੁੱਟੋ ਬਾਹਰ, ਲਿਆਓ ਲਿਆਓ, ਫੜੋ ਫੜੋ। ਮੂੰਹ ਕੀ ਵੇਖਣ ਦੇ? ਚੁੱਕੋ।
ਪਰਚਾ ਹੋ ਜਾਣਾ।
ਕੱਢੋ।
ਆ ਬੀਕਾਨੇਰ ਦੇ ਡੱਬਿਆਂ ਦੀ ਲਿਆਈ ਵੀਡੀਓ ਪਾਇਆ ਇੱਧਰ।
ਸੁੱਟੋ, ਮੈਂ ਬਣਾਉਣ ਡਿਆ ਵੀਡੀਓ ਆ ਵੇ।
ਆਹ ਵੇਖੋ, ਆਹ ਵੇਖੋ, ਬੀਕਾਨੇਰ ਦੇ ਡੱਬਿਆਂ ਦੀ ਲਿਆ ਵੀਡੀਓ ਇੱਧਰ ਸਾਰੇ। ਬੀਕਾਨੇਰ ਨੂੰ ਪਤਾ ਦੱਸੀਏ ਜਰਾ।
ਇਹ ਆ ਬੀਕਾਨੇਰ ਦਾ ਏਜੰਟ ਹੈ।
ਮੈਂ ਥੋੜੀ ਨਾ।
ਨਹੀਂ, ਤੂੰ ਹੀ ਆ। ਕੱਢੋ ਕੱਢੋ ਉਹ ਜਿਹੜਾ ਮੈਂ ਬਣਾਉਣ ਡਿਆ ਵੀਡੀਓ। ਨਹੀਂ ਕੱਢਣਾ ਕਹਿੰਦੇ ਭਾਜੀ।
ਕੀ?
ਨਹੀਂ ਕੱਢਣਾ।
ਨਿਕਾਲ ਆਏ ਯਾਰ, ਉਹ ਨਿਕਾਲ ਤੋਂ ਆਏ
हाँ जी, कौन सी निकाला?
ਆਹ ਸਾਰਾ ਜਿਹੜੀ ਵੇਸਟਿੰਗ ਕਹਿਣ ਦੇ ਲਿਆਓ, ਸੁੱਟੀਏ ਬਾਹਰ। ਫੜੋ, ਹਾਂ ਚੁੱਕੋ ਜਿਹੜਾ ਕਹਿਣ ਦੇ ਵੇਸਟ ਹੈ ਇੱਧਰ, ਇਹਨੂੰ ਕੱਢ ਕੇ
ਕਹਿੰਦੀ
ਹਾਂ ਉੱਪਰ ਕੱਢੋ ਨਾ ਇਹਨੂੰ, ਕੈਂਡੀ ਜਿਹੜਾ ਕਹਿੰਦੇ ਵੇਸਟ ਨੂੰ ਫੈਂਕਣਾ ਵਾ।
ਜੇ ਨਹੀਂ ਤੇ ਆਪਣੇ ਬੁਲਾ ਲਓ ਜਿਹੜੇ ਹੈਗੇ ਬਸ।
ਆਓ
ਜੇ ਤੁਸੀਂ ਨਾ ਕਰਦੇ ਨਾ, ਤੁਸੀਂ ਬੁਲਾ ਲਓ।
ਉਹ ਫੜੋ, ਫੈਂਕੀ ਹੈ ਨਾ, ਲਿਆਓ ਫੜੋ ਫੜੋ,
ਬੁਲਾਓ ਬੁਲਾਓ।
ਓਏ ਉਹ ਸੁਣਦੇ ਵੇਖ ਕੇ ਮਾਰ ਆਏ ਸੁਣ ਸਾਰਾ।
ਫੈਂਕਣਾ ਹੀ ਹੈ ਇਹਨੂੰ, ਹੋਰ ਵੀ ਘੜੀ ਨੂੰ ਫੈਂਕਣਾ ਹੀ ਹੈ, ਲਿਆਓ। ਆ ਜਾ, ਜਾਓ ਜਾਓ ਜਾਓ। ਆ ਜਾਓ, ਲਓ ਮੇਰੇ ਫੜਾਓ, ਜਾਓ ਹੋਰ ਲਿਆਓ ਕੱਢ ਕੇ
ਉਹ ਵੀ ਬੀਕਾਨੇਰ ਦਾ ਡੱਬੇ ਫੜ।
ਬਾ- ਬਾਕੀ ਵੀ ਲਿਆ, ਬਾਕੀ ਵੀ ਲਿਆ।
ਦੂਜਾ ਵੀ ਸਮਾਨ। ਇਧਰੋਂ ਪਰੇ ਸੁੱਟੀਏ, ਲਿਆਓ।
ਜਿੰਨਾ ਵੀ ਉਹਦੇ ਵਿੱਚ ਜਿਹੜਾ ਜਿਹੜਾ ਵੇਸਟ ਕਹਿਣ ਡਏ ਆ, ਵੇਸਟ ਕੱਢ।
ਆਹ ਜੀ ਬੀਕਾਨੇਰ ਦਾ ਹਾਲ ਜੀ। ਆਹ ਬੀਕਾਨੇਰ ਚਗਾਵਾਂ।
ਦੇਖੋ ਦੇਖੋ।
ਆਹ ਲੋ ਜੀ ਬੀਕਾਨੇਰ ਚਗਾਵਾਂ, ਬੀਕਾਨੇਰ ਚਗਾਵਾਂ ਵਿਖੇ ਆਹ ਵੇਖੋ ਜੀ, ਆਹ ਗੰਦਗੀ, ਇਹ
ਕੇਕ ਫੜਦੇ।
ਇੱਕ ਮਿੰਟ।
ਕੇਕ, ਆਹ ਕੇਕਾਂ ਦਾ ਹਾਲ ਜੀ।
ਸੁੰਡੀ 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 ਦੇ ਲੋ, ਸੁੰਡੀ ਚੱਲਦੀ ਹੈ।
ਸੁੰਡੀਆਂ ਚੱਲਣ ਡੀਆਂ ਕਿ ਸੁੰਡੀਆਂ ਹੋਰ ਕੀ ਨਵੀਆਂ ਚੱਲਣੀਆਂ ਕਿਤੇ? ਆਹ ਲੋ, ਆਹ ਲੋ, ਆਹ ਲੋ, ਆਹ ਹਾਲ ਜੇ ਇਹ ਬੀਕਾਨੇਰ ਚਗਾਵਾਂ ਦੇ, ਜਿਹੜੇ ਕਹਿੰਦੇ ਸਭ ਤੋਂ ਸਾਫ਼ ਸੁਥਰੀ ਚੀਜ਼ ਅਸੀਂ ਦਿੰਦੇ ਆ।